ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ Saggu vlogs ਦੇ ਉੱਪਰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਅਸੀਂ ਵੀ ਸਾਰੇ ਠੀਕ। ਸਵੇਰ ਦੇ ਸਵਾ ਕੁ ਸੱਤ ਦਾ ਟਾਈਮ ਆ ਤੇ ਆਪਾਂ ਇੱਥੇ ਲਾ ਰਹੇ ਸੀ ਜੀ ਸਬਜ਼ੀ ਨੂੰ ਤੜਕਾ, ਤੇ ਸਬਜ਼ੀ ਅੱਜ ਬਣਾਉਣੀ ਸੀਗੀ ਪੱਤਾ ਗੋਭੀ ਤੇ ਮਟਰ, ਜਿਸ ਦੇ ਲਈ ਬਸ ਮੈਂ ਪਿਆਜ਼ ਲਸਣ ਪਾ ਲਿਆ ਸੀ ਕੜਾਹੀ ਦੇ ਵਿੱਚ ਕੱਟ ਕੇ, ਤੇ ਉਸ ਨੂੰ ਭੁੰਨ ਲਾਂਗੇ। ਨਾਲ ਨਾਲ ਟਮਾਟਰ ਕੱਟ ਲਿਆ ਸੀਗਾ ਤੇ ਟਮਾਟਰ ਪਾ ਕੇ ਥੋੜ੍ਹਾ ਜਿਹਾ ਨਮਕ ਪਾ ਦਾਂਗੇ। ਟਮਾਟਰ ਬਸ ਇਸ ਦੇ ਨਾਲ ਜਲਦੀ ਭੁੱਜ ਜਾਂਦਾ, ਤੇ ਉਸ ਤੋਂ ਬਾਅਦ ਬਸ ਆਪਾਂ ਪੱਤਾ ਗੋਭੀ ਪਾ ਦਾਂਗੇ ਇਸ ਦੇ ਵਿੱਚ ਤੇ ਮਟਰ ਪਾ ਦਾਂਗੇ। ਮਿਕਸ ਕਰਕੇ ਉਸ ਨੂੰ ਤੇ ਪੰਜ ਕੁ ਮਿੰਟ ਇਸੇ ਤਰ੍ਹਾਂ ਪਕਾ ਲਾਂਗੇ। ਮਸਾਲੇ ਆਪਾਂ ਠਹਿਰ ਕੇ ਪਾਵਾਂਗੇ। ਮਟਰ ਵੀ ਪਾ ਦਿੰਦੇ ਹਾਂ ਹੁਣ ਆਪਾਂ ਤੇ ਢੱਕ ਕੇ ਪਕਾ ਲਾਂਗੇ ਮੀਡੀਅਮ ਗੈਸ 'ਤੇ ਆਪਾਂ। ਤੇ ਓਨੇ ਮੈਂ ਆਟਾ ਗੁੰਨ ਲੂੰਗੀ ਤੇ ਬਾਅਦ ਦੇ ਵਿੱਚ ਇਸ ਦੇ ਵਿੱਚ ਮਸਾਲੇ ਪਾਵਾਂਗੇ। ਲਓ ਜੀ, ਪੰਜ ਕੁ ਮਿੰਟ ਹੋ ਗਏ ਸੀਗੇ, ਸੇਕ ਲਵਾ ਲਿਆ ਸੀਗਾ ਮੈਂ ਇਸ ਨੂੰ, ਤੇ ਹੁਣ ਇਸ ਦੇ ਵਿੱਚ ਹਲਦੀ, ਲਾਲ ਮਿਰਚ ਤੇ ਨਮਕ ਪਾ ਦਾਂਗੇ, ਧਨੀਆ ਪਾਊਡਰ ਤੇ ਆਟਾ ਗੁੰਨ ਕੇ ਰੱਖ ਲਿਆ ਸੀਗਾ ਮੈਂ। ਜਿੰਨੇ ਆਪਣੀ ਸਬਜ਼ੀ ਬਣਦੀ ਆ ਤੇ ਓਨੇ ਆਪਾਂ ਕੱਪੜੇ ਸੁੱਕਣੇ ਪਾ ਲਾਂਗੇ, ਫਿਰ ਰੋਟੀ ਲੱਗ ਜਾਂਗੇ। ਉਸ ਤੋਂ ਬਾਅਦ ਬੱਚੇ ਤਾਂ ਅੱਜ ਘਰੇ ਹੀ ਹੈਗੇ ਛੁੱਟੀ ਕਰਕੇ, ਤੇ ਕੱਪੜੇ ਮੈਂ ਸਵੇਰੇ ਪੰਜ ਕੁ ਵਜੇ ਉੱਠ ਖੜ੍ਹੀ ਸੀਗੀ ਤੇ ਧੋ ਲਏ ਸੀਗੇ, ਕਿਉਂਕਿ ਕੱਲ੍ਹ ਲਾਈਟ ਨਹੀਂ ਸੀ ਆਈ ਤੇ ਦੋ ਦਿਨਾਂ ਦੇ ਕੱਪੜੇ ਸੀਗੇ, ਜ਼ਿਆਦਾ ਹੋਏ ਪਏ ਸੀ ਕੱਪੜੇ। ਤੇ ਬਾਕੀ ਅੱਜ ਬੈੱਡ ਸ਼ੀਟ ਵਗੈਰਾ ਚੇਂਜ ਕਰਨੀ ਆ ਤੇ ਉਹ ਬਾਅਦ ਦੇ ਵਿੱਚ ਧੋਵਾਂਗੇ ਰੋਟੀ ਬਣਾ ਕੇ। ਤੇ ਮੈਨੂੰ ਐਂ ਸੀ ਵੀ ਚਲੋ ਪਹਿਲਾਂ ਇਹ ਧੋ ਦਾਂ, ਕੱਲ੍ਹ ਲਾਈਟ ਦਾ ਕੱਟ ਸੀਗਾ ਤੇ ਸ਼ਾਮ ਨੂੰ ਆਈ ਲਾਈਟ, ਸਵੇਰ ਦੀ ਗਈ ਵੀ। ਤੇ ਬਸ ਹੁਣ ਕੱਪੜੇ ਸੁੱਕਣੇ ਪਾਉਂਦੇ ਪਾਉਂਦੇ ਆਪਣੇ ਤੇ ਸਬਜ਼ੀ ਬਣ ਜੂਗੀ ਤੇ ਉਸ ਤੋਂ ਬਾਅਦ ਰੋਟੀ ਬਣਾ ਲਾਂਗੇ। ਬਸ ਪੰਜ ਕੁ ਵਜੇ ਉੱਠ ਕੇ ਤੇ ਮੈਂ ਮਸ਼ੀਨ ਲਾ ਕੇ ਕੱਪੜੇ ਧੋ ਲਏ ਸੀ, ਬਾਕੀ ਹੁਣ ਹੱਥੀਂ ਧੋਣ ਵਾਲੇ ਸੀ ਕੁਛ ਕੱਪੜੇ, ਉਹ ਧੋ ਕੇ ਤੇ ਨਹਾ ਕੇ ਤੇ ਉਸ ਤੋਂ ਬਾਅਦ ਧੂਪ ਜੋਤ ਕਰਕੇ ਤੇ ਫੇਰ ਹੀ ਚਾਹ ਬਣਾਈ ਸੀ ਮੈਂ। ਬਾਕੀ ਬੱਚਿਆਂ ਦੇ ਡਰੈਸ ਵਗੈਰਾ ਇਹਨਾਂ ਦੇ ਧੋਣ ਵਾਲੇ ਸੀਗੀ ਤੇ ਦੋਨੇ ਤਾਰਾਂ ਭਰ ਗਈਆਂ ਤੇ ਸਟੈਂਡ 'ਤੇ ਕੱਪੜੇ ਤੇ ਕੱਪੜੇ ਹੋਰ ਵੀ ਹਜੇ ਹੋ ਜਾਣਗੇ ਜ਼ਿਆਦਾ। ਤੇ ਤੇ ਮੇਰੇ ਇੱਥੇ ਹੱਥ ਠਾਰੇ ਪਏ ਸੀਗੇ, ਕੱਪੜੇ ਸੁੱਕਣੇ ਪਾ ਕੇ ਆਈ ਸੀ ਤੇ ਤਾਂ ਕਰਕੇ ਮੈਂ ਗੈਸ 'ਤੇ ਸੇਕ ਲਏ ਸੀ। ਤੇ ਲਓ ਜੀ, ਸਬਜ਼ੀ ਆਪਣੀ ਬਣ ਗਈ ਸੀ ਤੇ ਹੁਣ ਆਪਾਂ ਰੋਟੀ ਬਣਾ ਲੈਂਦੇ ਹੈਗੇ। ਬਸ ਐਂ ਹੁੰਦਾ ਵੀ ਜਦੋਂ ਤਾਂ ਸਕੂਲ ਜਾਣਾ ਹੁੰਦਾ ਬੱਚਿਆਂ ਨੇ, ਸਵੇਰੇ ਪ੍ਰਭ ਨੂੰ ਜਲਦੀ ਭੇਜਣਾ ਹੁੰਦਾ, ਉਦੋਂ ਤਾਂ ਨਹੀਂ ਕੱਪੜਿਆਂ ਦਾ ਹੁੰਦਾ ਗਾ। ਤੇ ਬਾਕੀ ਅੱਜ ਐ ਸੀਗਾ ਵੀ ਹੁਣ ਕੱਲ੍ਹ ਲਾਈਟ ਹੈ ਨਹੀਂ ਕਰਕੇ ਤੇ ਮੈਨੂੰ ਐ ਸੀ ਵੀ ਲਾਈਟ ਵਾਲਿਆਂ ਦਾ ਮੈਨੂੰ ਹੁਣ ਕੋਈ ਯਕੀਨ ਨਹੀਂ ਵੀ ਕਿਤੇ ਅੱਜ ਵੀ ਕੱਟ ਦੇਣ, ਇਹਨਾਂ ਦਾ ਪਤਾ ਹੀ ਕੋਈ ਨਹੀਂ ਵੀ ਕਦੋਂ ਕੱਟ ਲਾ ਦਿੰਦੇ ਹੈਗੇ। ਤੇ ਤਾਂ ਕਰਕੇ ਐਂ ਸੀ ਵੀ ਚਲੋ ਸਵੇਰੇ ਕੱਪੜੇ ਜਿੰਨੇ ਧੋਤੇ ਜਾਂਦੇ ਆਪਾਂ ਧੋ ਦਿੰਦੇ ਹੈਗੇ। ਲਓ ਜੀ, ਰੋਟੀ ਬਣਾ ਲਗੇ ਤੇ ਰੋਟੀ ਬਣਾ ਕੇ ਤੇ ਉਸ ਤੋਂ ਬਾਅਦ ਕਰ ਦਿਆਂਗੇ ਝਾੜੂ ਪੋਚੇ ਦਾ ਕੰਮ ਆਪਾਂ।
ਇਹ ਮੈਂ ਚੱਕਾਂ।
ਬਸ ਬਸ, ਪਰੇ ਹੋ ਜਾ ਭਰਾ, ਪਰੇ ਹੋਇਆ ਯਾਰ ਕਰ। ਆਖੇ ਕਿਉਂ ਨਹੀਂ ਲੱਗਦੀ ਹੁੰਦੀ ਗੀ?
ਓਏ।
ਮੂਰਖਾਂ ਨੂੰ ਜੁੰਡੇ ਖੜੇ ਆ ਕਿਵੇਂ।
ਆਈ ਆਈ ਕਾਲੀਆ ਨਾਗ।
ਚੱਲ ਉਧਰ ਜਾ ਕੇ ਚਾਦਰ ਵਿਛਾ ਨਾਲ।
ਯਾਰਾ।
ਕਰ ਇਹਨੂੰ ਇੱਧਰ ਨੂੰ ਕਰ, ਇਹ ਨਾਲ ਲਾ। ਪਾਸ ਹੋਇਆ, ਮੈਂ ਆਪੇ ਚੱਕ ਦੂੰ।
ਆਜਾ ਆਜਾ।
ਚੱਲ ਇੱਧਰ ਹਟ।
ਇਸ ਲੋਟ ਲਾਈ ਅੱਜ।
ਐ ਲਾ ਤੂੰ ਉਵੇਂ ਲੱਗਦੇ।
ਛੂਨਾ ਨਾ ਛੂਨਾ ਨਾ, ਮੇਰੀ ਸ਼ਕਲ ਘੈਂਟ ਆ ਰਹੀ ਆ। ਰੇ कैसे कटे दिन रात, इतनी सर्दी में हुआ बुरा हाल, गर्मी की याद सताती है। ਗਰਮੀ ਚ ਸਰਦੀ ਦੀ ਯਾਦ ਆਉਂਦੀ ਹੈ, ਸਰਦੀ ਚ ਗਰਮੀ ਦੀ। कैसे तू गुनगुनाए मुस्कुराए, छोड़ तुम फुलाए, ये नज़ाकत मेरी आदत पास मुझे ना तो। कैसा लगा मेरा मजाक?
ਬੈੱਡ ਸ਼ੀਟ ਮੈਂ ਦੋਨੇ ਰੂਮ ਦੀਆਂ ਚੇਂਜ ਕਰਤੀਆਂ ਸੀਗੀਆਂ ਅਤੇ ਵਾਸ਼ਿੰਗ ਮਸ਼ੀਨ ਲਾਤੀ ਸੀ ਦੁਬਾਰਾ। ਉਹਨੇ ਝਾੜੂ ਕੱਢ ਲੈਂਦੇ ਆਪਾਂ ਅਤੇ ਕੱਪੜੇ ਧੋਤੇ ਜਾਣਗੇ ਮਸ਼ੀਨ ਦੇ ਵਿੱਚ ਅਤੇ ਬਾਅਦ ਦੇ ਵਿੱਚ ਉਹਨਾਂ ਨੂੰ ਕਚੱਲ ਦਾਂਗੇ ਆਪਾਂ ਪਾਣੀ ਵੇ ਦੀ। ਅਤੇ ਰੂਮ ਦੇ ਵਿੱਚ ਦੋਨਾਂ ਦੇ ਵਿੱਚ ਮੈਂ ਝਾੜੂ ਕੱਢ ਲਿਆ ਸੀਗਾ, ਕਿਚਨ ਦੇ ਵਿੱਚ ਵੀ ਅਤੇ ਡਰਾਇੰਗ ਰੂਮ 'ਚ ਵੀ। ਬਸ ਲੌਬੀ ਰਹਿੰਦੀ ਅਤੇ ਪੋਰਚ ਰਹਿੰਦੀ ਆ ਅਤੇ ਉਸ ਤੋਂ ਬਾਅਦ ਕੱਪੜੇ ਧੋ ਕੇ ਜਿਹੜੇ ਰਹਿੰਦੇ ਆ ਅਤੇ ਫਿਰ ਥਾਂ ਧੋਵਾਂਗੇ ਆਪਾਂ। ਬਸ ਐਂ ਸੀ ਵੀ ਚਲੋ ਹੌਲੀ ਹੌਲੀ ਕਰ ਲੈਂਦੇ ਅੱਜ ਕੰਮ ਅਤੇ ਬੱਚੇ ਘਰੇ ਕਰਕੇ ਅਤੇ ਕੱਪੜਿਆਂ ਦਾ ਹੁੰਦਾ ਬਾਕੀ ਜ਼ਿਆਦਾ ਵੀ ਕੁਛ ਕੱਪੜੇ ਸਵੇਰੇ ਧੋਤੇ ਗਏ ਸੀਗੇ ਅਤੇ ਹੁਣ ਕਾਹਲੀ ਹੈ ਨਹੀਂ ਸੀ ਮੈਨੂੰ ਇੰਨੀ ਜ਼ਿਆਦਾ ਅਤੇ ਤਾਂ ਕਰਕੇ ਬਸ। ਲਓ ਜੀ, ਆਪਾਂ ਝਾੜੂ ਕੱਢ ਲਈਏ ਹੁਣ ਅਤੇ ਝਾੜੂ ਕੱਢ ਕੇ ਉਸ ਤੋਂ ਬਾਅਦ ਪੋਚਾ ਅਰਮਾਨ ਲਾ ਦੂਗਾ ਅਤੇ ਡਸਟਿੰਗ ਪ੍ਰਭ ਕਰ ਦੂਗੀ ਅੱਜ, ਫਿਰ ਆਪਾਂ ਕੱਪੜੇ ਧੋ ਲਾਂਗੇ। ਅਤੇ ਇੱਥੇ ਅਰਮਾਨ ਪੋਚਾ ਲਾਉਣ ਲੱਗ ਗਿਆ ਸੀ, ਮੈਂ ਝਾੜੂ ਕੱਢਤਾ ਸੀਗਾ।
ਵੈਸੇ ਤਾਂ ਹੁਣ ਪੋਚਾ ਮੈਂ ਆਪ ਲਾ ਲੈਂਦੀ ਹੁੰਦੀ ਹਾਂ ਅਤੇ ਪਰ ਛੁੱਟੀ ਵਾਲੇ ਦਿਨ ਅਰਮਾਨ ਲਾ ਦਿੰਦਾ ਹੁੰਦਾ ਪੋਚਾ। ਮੈਂ ਉਹਨੂੰ ਕਹਿ ਤਾ ਸੀ ਮੈਂ ਵੀ ਛੁੱਟੀ ਵਾਲੇ ਦਿਨ ਲਾ ਦਿਆ ਕਰ ਪੋਚਾ, ਕਿਉਂਕਿ ਹੁਣ ਇਹਦੇ ਪੇਪਰ ਵੀ ਨੇੜੇ ਆ ਗਏ, ਪਲੱਸ ਟੂ ਦੀ ਪੜ੍ਹਾਈ ਆ, ਅਤੇ ਮੈਂ ਇਹਨੂੰ ਕਿਹਾ ਸੀ ਆਪਣੀ ਪੜ੍ਹਾਈ 'ਤੇ ਧਿਆਨ ਦਿਆ ਕਰ, ਵੀ ਪੋਚਾ ਮੈਂ ਆਪੇ ਲਗਾ ਲਿਆ ਕਰੂੰਗੀ। ਅਤੇ ਬਸ ਛੁੱਟੀ ਵਾਲੇ ਦਿਨ ਆਪਾਂ ਇਸ ਤੋਂ ਲਵਾ ਲੈਂਦੇ ਹੁੰਦੇ ਹਾਂ ਪੋਚਾ। ਬਾਕੀ ਅੱਜ ਤਾਂ ਕੱਪੜੇ ਹੀ ਬਹੁਤ ਜ਼ਿਆਦਾ ਸੀਗੇ ਅਤੇ ਤਾਂ ਕਰਕੇ ਮੈਨੂੰ ਐਂ ਸੀਗਾ ਵੀ ਲਗਾ ਦਿੰਦੇ ਪੋਚਾ ਨੂੰ ਅਤੇ ਡਸਟਿੰਗ ਬਸ ਪ੍ਰਭ ਕਰ ਦੂਗੀ। ਪ੍ਰਭ ਨਹਾ ਲਈ ਸੀਗੀ ਅਤੇ ਉਹ ਕਹਿੰਦੀ ਡਸਟਿੰਗ ਮੈਂ ਨਹਾ ਕੇ ਕਰ ਦਿੰਦੀ ਹੈਗੀ, ਅਤੇ ਪੋਚਾ ਲਗਾ ਦੂਗਾ ਅਤੇ ਉਸ ਤੋਂ ਬਾਅਦ ਹੀ ਡਸਟਿੰਗ ਕਰੂਗੀ ਪ੍ਰਭ, ਪੋਚਾ ਸੁੱਕ ਗਿਆ ਜਦੋਂ। ਅਤੇ ਮੈਂ ਇਸ ਟਾਈਮ 'ਤੇ ਕੱਪੜੇ ਧੋ ਰਹੀ ਸੀਗੀ ਅਤੇ ਕੱਪੜੇ ਧੋ ਕੇ ਬਸ ਥਾਂ ਧੋਊਂਗੀ। ਉਸ ਤੋਂ ਬਾਅਦ ਮੈਂ ਮੂਹਰਲਾ ਵਿਹੜਾ ਧੋਵਾਂਗੇ ਪਹਿਲਾਂ ਆਪਾਂ ਅਤੇ ਪਿਛਲਾ ਵਿਹੜਾ ਬਾਅਦ ਦੇ ਵਿੱਚ ਧੋਵਾਂਗੇ ਕੱਪੜੇ ਧੋ ਕੇ। ਲਓ ਜੀ, ਕੱਪੜੇ ਵੀ ਮੈਂ ਧੋ ਲਏ ਸੀਗੇ ਅਤੇ ਥਾਂ ਵੀ ਮੂਹਰਲਾ ਵਿਹੜਾ ਧੋ ਲਿਆ ਸੀ ਅਤੇ ਇੱਥੇ ਪਿਛਲਾ ਵਿਹੜਾ ਧੋਣ ਆ ਗਈ ਸੀ ਮੈਂ, ਕਿਉਂਕਿ ਕੱਲ੍ਹ ਲਾਈਟ ਹੈ ਨਹੀਂ ਕਰਕੇ ਅਤੇ ਪਾਣੀ ਵੀ ਥੋੜ੍ਹਾ ਸੀ ਅਤੇ ਕੱਲ੍ਹ ਆਪਾਂ ਥਾਂ ਵੀ ਨਹੀਂ ਧੋਤਾ। ਅਤੇ ਬਾਕੀ ਇੱਥੋਂ ਗਮਲਿਆਂ ਦੇ ਵਿੱਚ ਥੋੜ੍ਹੀ ਜਿਹੀ ਖਾਦ ਪਾਈ ਸੀਗੀ ਅਤੇ ਤਾਂ ਕਰਕੇ ਮਿੱਟੀ ਵੀ ਥੋੜ੍ਹੀ ਜਿਹੀ ਜ਼ਿਆਦਾ ਪਿੱਛੇ ਖਿੱਲਰੀ ਪਈ ਸੀ ਪਿਛਲੇ ਵਿਹੜੇ ਦੇ ਵਿੱਚ, ਅਤੇ ਇੱਥੋਂ ਧੋ ਦਿੰਦੇ ਆਪਾਂ ਥਾਂ। ਥਾਂ ਧੋ ਕੇ ਅਤੇ ਉਸ ਤੋਂ ਬਾਅਦ ਹੀ ਕੱਪੜੇ ਸੁੱਕਣੇ ਪਾਉਂਗੀ ਜਿਹੜੇ ਰਹਿੰਦੇ ਆ ਹਜੇ ਦੂਸਰੇ, ਅਤੇ ਜਿਹੜੇ ਸਵੇਰੇ ਸੁੱਕਣੇ ਪਾਏ ਸੀ ਆਪਾਂ, ਅਤੇ ਇਹਨਾਂ ਦੇ ਵਿੱਚ ਤਾਂ ਅੱਧ ਸੁੱਕੇ ਜਿਹੇ ਹੋ ਗਏ ਕੱਪੜੇ ਹੁਣ। ਇਹ ਵੀ ਬਸ ਇੱਕ ਦਿਨ ਹੀ ਛੱਡਦੇ ਹੁੰਦੇ ਆਪਾਂ ਥਾਂ ਨੂੰ ਇਹਨੂੰ। ਪਹਿਲਾਂ ਗਰਮੀਆਂ ਦੇ ਵਿੱਚ ਤਾਂ ਆਪਾਂ ਡੇਲੀ ਧੋ ਦਿੰਦੇ ਸੀਗੇ ਅਤੇ ਹੁਣ ਇੱਕ ਦਿਨ ਛੱਡ ਕੇ ਧੋ ਦਿੰਦੇ ਹੁੰਦੇ ਆ ਪਿਛਲਾ ਵਿਹੜਾ। ਲਓ ਜੀ, ਜਿੰਨੇ ਸਵੇਰੇ ਧੋਤੇ ਸੀ ਕੱਪੜੇ ਅਤੇ ਉਨੇ ਹੀ ਹੁਣ ਬਾਸਕਟ ਭਰ ਗਈ ਹੈਗੀ। ਕੁਛ ਜਿੰਨੇ ਕੁ ਤਾਂ ਸਟੈਂਡ 'ਤੇ ਪੈਂਦੇ ਆ ਅਤੇ ਸਟੈਂਡ 'ਤੇ ਹੀ ਪਾ ਦੂੰਗੀ ਮੈਂ, ਹੈਂਗਰ 'ਚ ਪਾ ਕੇ ਟੰਗ ਦੂੰਗੀ ਇੱਥੇ, ਅਤੇ ਬਾਕੀ ਜਿਹੜੇ ਦੂਸਰੇ ਬੈੱਡ ਸ਼ੀਟਾਂ ਵਗੈਰਾ ਅਤੇ ਉਹਨਾਂ ਨੂੰ ਤਾਂ ਛੱਤ 'ਤੇ ਪਾ ਆਉਂਗੀ। ਅਤੇ ਪ੍ਰਭ ਨੂੰ ਮੈਂ ਕਿਹਾ ਸੀ ਮੈਂ ਤੂੰ ਚਾਹ ਬਣਾ ਲਾ, ਕਿਉਂਕਿ ਅਰਮਾਨ ਇੱਥੇ ਨਹਾਉਣ ਲੱਗ ਗਿਆ ਸੀ ਅਤੇ ਮੈਂ ਸੁਬਾਹ ਹੀ ਨਹਾ ਲਈ ਸੀਗੀ। ਅਤੇ ਕੱਪੜਿਆਂ ਤਾਂ ਦੇਖ ਕੇ ਐਂ ਲੱਗੀ ਜਾਂਦਾ ਵੀ ਅੱਜ ਤਾਂ ਕੱਪੜਿਆਂ ਨੇ ਮੇਰੀ ਭੂਤਨੀ ਭੁਲਾ ਛੱਡੀ ਹੈਗੀ, ਵੀ ਪਹਿਲਾਂ ਵਾਲਾ ਟਾਈਮ ਚੰਗਾ ਸੀ। ਉਹ ਟਾਈਮ ਜਦੋਂ ਕਹਿੰਦੇ ਹੁੰਦੇ ਪੱਤੇ ਪੁੱਤੇ ਜਿਹੇ ਵਲੇਟ ਕੇ ਸਾਰ ਲੈਂਦੇ ਸੀਗੇ, ਜਿੰਗਾ ਲਾਲਾ ਹੂ ਹੂ ਕਰਕੇ, ਨਾ ਕੱਪੜੇ ਬਣਾਉਣ ਦੀ ਟੈਨਸ਼ਨ, ਨਾ ਧੋਣ ਦੀ ਟੈਨਸ਼ਨ। ਅੱਜ ਤਾਂ ਜਮਾਂ ਭੂਤਨੀ ਭੁਲਾ ਛੱਡੀ ਸੀ ਆਪਦੀ। ਲਓ ਜੀ, ਉਸ ਤੋਂ ਬਾਅਦ ਕੱਪੜੇ ਵਗੈਰਾ ਸੁੱਕਣੇ ਪਾ ਲਏ ਸੀ ਅਤੇ ਮੈਂ ਇੱਥੇ ਧੁੱਪੇ ਆ ਗਈ ਸੀ। ਪੋਰਚ ਦੇ ਵਿੱਚ ਆਪਣੇ ਧੁੱਪ ਆ ਜਾਂਦੀ ਸਵੇਰੇ, ਅਤੇ ਪ੍ਰਭ ਚਾਹ ਬਣਾ ਲਈ ਸੀਗੀ ਅਤੇ ਬਸ ਹੁਣ ਚਾਹ ਪੀ ਲਾਂਗੇ ਅਤੇ ਬੰਦ ਝੱਟ ਰੈਸਟ ਕਰਾਂਗੇ। ਅਤੇ ਧੁੱਪ ਅੱਜ ਬਹੁਤ ਜ਼ਿਆਦਾ ਤਿੱਖੀ ਸੀਗੀ, ਤੇਜ਼ ਧੁੱਪ, ਸਿੱਧੀ ਸੂਰਜ ਅੱਖਾਂ 'ਚ ਪੈਂਦਾ ਸੀਗਾ। ਅਤੇ ਆਪਾਂ ਆਪਣੀ ਅੱਜ ਦੀ ਵੀਡੀਓ the and ਵੀ ਇੱਥੇ ਹੀ ਕਰਦੇ ਹਾਂ। ਉਮੀਦ ਕਰਦੇ ਹਾਂ ਤੁਹਾਨੂੰ ਸਾਡੀ ਵੀਡੀਓ ਪਸੰਦ ਆਈ ਹੋਊਗੀ। ਜੇਕਰ ਪਸੰਦ ਆਈ ਹੈ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ, ਅਤੇ ਜੇਕਰ ਚੈਨਲ 'ਤੇ ਪਹਿਲੀ ਵਾਰ ਆਏ ਹੋ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ, ਅਤੇ ਕਮੈਂਟ ਬਾਕਸ ਦੇ ਵਿੱਚ ਇੱਕ ਪਿਆਰਾ ਜਿਹਾ ਕਮੈਂਟ ਕਰਨਾ ਨਾ ਭੁੱਲਣਾ। ਮਿਲਦੇ ਆਪਾਂ ਤੁਹਾਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਬਾਏ ਬਾਏ ਜੀ।